ਸਟੇਜ ਸੈਕਟਰੀ ਨੇ ਅਨਾਉਂਸ ਕੀਤਾ ਗੁਰੂ ਜੀ ਹੁਣਾਂ ਦਾ ਨਾਂ, ਆ ਰਹੇ ਨੇ ਜਨਾਬ ਹੰਸ ਰਾਜ ਹੰਸ।
ਹਾਂ।
ਮਿਊਜ਼ਿਕ ਟਿਊਨ ਚੱਲੀ, ਗੁਰੂ ਜੀ ਹੁਣਾਂ ਨੇ ਕਿਹਾ ਨੱਚਣ ਤੋਂ ਪਹਿਲਾਂ। ਮੇਰਾ ਧਿਆਨ ਕਿਤੇ ਮੂਹਰੇ ਹੋ ਗਿਆ ਕਿਸੇ ਨੱਚਦਿਆਂ ਨੁੱਚਦਿਆਂ ਵੱਲ ਵੇਖ ਕੇ, ਕਹਿ ਨਹੀਂ ਹੋਇਆ ਮੇਰੇ ਕੋਲ ਹੋਕਾ ਦਿਆਂਗੇ। ਮਾਈਕ ਮੇਰੇ ਛੱਡਵਾਂ ਪਿਆ ਸੀ, ਆ ਅੱਖ ਤੇ ਹੱਲੇ ਤੱਕ ਵੀ ਨਿਸ਼ਾਨ ਆ ਉਹਦਾ।
ਹੰਸ ਰਾਜ ਹੰਸ ਜੀ ਦਾ ਬੜਾ ਪਿਆਰਾ ਸ਼ਾਗਿਰਦ, ਹੰਸ ਰਾਜ ਹੰਸ ਜੀ ਦਾ ਸਭ ਤੋਂ ਪਿਆਰਾ ਸ਼ਾਗਿਰਦ, ਜਾਂ ਇਹ ਕਿਹਾ ਜਾਂਦਾ ਵੀ ਹੰਸ ਰਾਜ ਹੰਸ ਜੀ ਦਾ ਚਹੇਤਾ ਸ਼ਾਗਿਰਦ। ਤੁਸੀਂ ਆਪਣੇ ਆਪ ਨੂੰ ਕਿਉਂ ਸਭ ਤੋਂ ਜ਼ਿਆਦਾ ਚਹੇਤਾ ਜਾਂ ਪਿਆਰਾ ਮੰਨਦੇ ਹੋ? ਰਾਜਨੀਤੀ ਦੇ ਵਿੱਚ ਕਦਮ ਰੱਖਿਆ ਸੀ, ਉਹ ਉਹਨਾਂ ਦੇ ਵਾਸਤੇ ਕਿੱਥੋਂ ਤੱਕ ਸਹੀ ਸਾਬਿਤ ਹੋਇਆ?
ਹੂੰ ਮੈਂ ਮੇਰੀ ਸਮਝ ਤੋਂ ਬਾਹਰ ਆ, ਮੇਰੀ ਔਕਾਤ ਨਹੀਂ ਕਿ ਮੈਂ ਇਹਦੇ ਬਾਰੇ ਕੋਈ ਜਵਾਬ ਦੇ ਸਕਾਂ।
ਤੁਹਾਨੂੰ ਲੱਗਦਾ ਕੋਈ ਇੱਦਾਂ ਦੀ ਭਭੂਤੀ ਹੈਗੀ ਆ ਜਿਹਦੇ ਨਾਲ ਬੰਦਾ ਰਾਤੋਂ ਰਾਤ ਸਟਾਰ ਬਣ ਸਕਦਾ? ਲੱਗਦਾ ਹੈ ਕਿ ਉਹ ਮੁਕਾਮ ਜਿਹੜਾ ਮੈਨੂੰ ਹਾਸਲ ਕਰਨਾ ਚਾਹੀਦਾ ਸੀ, ਜਿੰਨੀ ਜੱਦੋ ਜਹਿਦ, ਜਿੰਨੀ ਮਿਹਨਤ ਤੋਂ ਬਾਅਦ ਉਹ ਮੁਕਾਮ ਮੈਂ ਹਾਸਲ ਕਰ ਚੁੱਕਾ?
ਨਹੀਂ। ਮੈਂ ਦਰਿਆਵਾਂ ਦੀ, ਮੈਂ ਦਰਿਆਵਾਂ ਦੀ ਮੱਛਲੀਆਂ, ਤੂੰ ਮੈਨੂੰ ਬਗਲਾ ਬਣ ਕੇ ਚਾ, ਬਗਲਾ ਬਣ ਕੇ ਚਾ।
A N T V Punjabi ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਨੀ ਤੋਂ। ਵੱਖ-ਵੱਖ ਗਾਇਕ ਕਲਾਕਾਰ, ਗੀਤਕਾਰ ਤੇ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਵਾਉਂਦੇ ਹਾਂ, ਔਰ ਤੁਸੀਂ ਜਾਣਦੇ ਹੋ ਕਿ ਉਹ ਸ਼ਖਸੀਅਤਾਂ, ਉਹ ਹਸਤੀਆਂ ਜਿਨ੍ਹਾਂ ਨੇ ਇਸ ਦੁਨੀਆ ਦੇ ਵਿੱਚ ਆਪਣੇ ਇੱਕ ਚੰਗੇ ਕਾਰਜ ਦੇ ਨਾਲ ਨਾਮਣਾ ਖੱਟਿਆ, ਔਰ ਉਹਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਦੇ ਹਾਂ। ਤੇ ਅੱਜ ਜਿਸ ਸ਼ਖਸੀਅਤ ਦੇ ਕੋਲ ਅਸੀਂ ਪਹੁੰਚੇ ਹਾਂ, ਉਹਨਾਂ ਦਾ ਆਵਾਜ਼ ਵਾਕਈ ਬਾਕਮਾਲ ਹੈ। ਹੰਸਰਾਜ ਹੰਸ ਜੀ ਦੇ ਸ਼ਾਗਿਰਦ ਨੇ, ਤੇ ਜੇ ਮੈਂ ਉਹਨਾਂ ਦੀ ਆਵਾਜ਼ ਦੀ ਤਾਰੀਫ ਕਰਾਂ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੇਰੇ ਕੋਲ ਸ਼ਬਦ ਜਿਹੜੇ ਨੇ ਉਹ ਘੱਟ ਪੈ ਜਾਣ। ਜਸਵਿੰਦਰ ਗੁਲਾਮ, ਨਾਮ ਤੋਂ ਚਾਹੇ ਤੁਸੀਂ ਗੁਲਾਮ ਹੋ, ਪਰ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਵੱਡਾ ਜਿਹੜਾ ਬਾਦਸ਼ਾਹ ਨਾ ਦਿਲ ਦਾ, ਉਹ ਕੋਈ ਨਹੀਂ ਹੋ ਸਕਦਾ ਗੁਲਾਮ ਜੀ।
ਠੀਕ ਹੈ ਜੀ। A N T V Punjabi ਵੇਖ ਤੇ ਸੁਣ ਰਹੇ ਸਾਰੇ ਪਿਆਰੇ ਪਿਆਰੇ ਦੋਸਤ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਆਦਾਬ, ਸਲਾਮ, ਨਮਸਕਾਰਮ।
ਜੀ ਭਾਜੀ, ਬੜਾ ਲੰਬਾ ਸਮਾਂ ਹੋ ਗਿਆ ਤੁਸੀਂ ਜਿਹੜਾ ਗਾਇਕੀ ਦੇ ਖੇਤਰ ਦੇ ਵਿੱਚ ਹੋ, ਮੁਸ਼ਕਲਾਂ ਵੀ ਆਈਆਂ ਹੋਣਗੀਆਂ, ਹਨਾ?
ਬਿਲਕੁਲ ਬਿਲਕੁਲ, ਬੇਸ਼ੁਮਾਰ। ਹੂੰ
ਲੱਗਦਾ ਹੈ ਕਿ ਉਹ ਮੁਕਾਮ ਜਿਹੜਾ ਮੈਨੂੰ ਹਾਸਲ ਕਰਨਾ ਚਾਹੀਦਾ ਸੀ, ਜਿੰਨੀ ਜੱਦੋ ਜਹਿਦ, ਜਿੰਨੀ ਮਿਹਨਤ ਤੋਂ ਬਾਅਦ ਉਹ ਮੁਕਾਮ ਮੈਂ ਹਾਸਲ ਕਰ ਚੁੱਕਾ?
ਨਹੀਂ, ਮੈਂ ਆਪਣੇ ਆਪ ਨੂੰ ਹੁਣ ਤੱਕ ਸੰਗੀਤ ਦਾ ਸਟੂਡੈਂਟ ਪਲੱਸ ਸਟਰਗਲਰ ਸਮਝਦਾ।
ਹੂੰ
ਕਿਸੇ ਵੀ ਫੀਲਡ 'ਚ ਕੋਈ ਵੀ ਇਨਸਾਨ ਕਦੇ ਵੀ ਕੰਪਲੀਟ ਨਹੀਂ ਹੁੰਦਾ ਤੇ ਨਾ ਹੀ ਕਦੀ ਕੋਈ ਸੰਤੁਸ਼ਟ ਹੁੰਦਾ, ਤੇ ਸੰਤੁਸ਼ਟ ਹੋਣਾ ਵੀ ਨਹੀਂ ਚਾਹੀਦਾ।
ਜੀ ਜੀ
ਮੈਂ ਸੰਤੁਸ਼ਟ ਨਹੀਂ ਗਾ, ਹਾਲੇ ਮੇਰੀ ਮੰਜ਼ਿਲ ਬਹੁਤ ਦੂਰ ਆ। ਮੈਂ ਸਟਰਗਲਰ ਸਟਰਗਲਰ ਆ, ਰਾਹੀ ਆ, ਬਟ ਉਹਦੇ ਘਰ ਵਿੱਚ ਦੇਰ ਆ, ਹਨੇਰ ਨਹੀਂ।
ਹੂੰ
ਲਾਗੇ ਹੀ ਆ, ਮੰਜ਼ਿਲ ਪਹੁੰਚਣ ਵਾਲੇ ਹੀ ਆ।
ਹੂੰ
ਤੇ ਇਹ ਆਵਾਮ ਸਰੋਤਿਆਂ ਦਾ ਬਹੁਤ ਪਿਆਰ ਆ, ਬੜੀ ਮੁਹੱਬਤ ਆ, ਸ਼ੁਕਰ ਆ ਮਾਲਕ ਦਾ।
ਜੀ ਜੀ। ਗੱਲਾਂ ਬਾਤਾਂ ਤੇ ਅਸੀਂ ਕਰਨੀਆਂ ਨੇ, ਤੁਹਾਡੀ ਜ਼ਿੰਦਗੀ ਦੇ ਬਹੁਤ ਸਾਰੇ ਕਿੱਸੇ ਨੇ ਜਿਹੜੇ ਜਾਣਨੇ ਨੇ ਔਰ ਗੀਤਕਾਰੀ ਦੇ ਸਫ਼ਰ ਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ, ਪਰ ਗਾਇਕ ਜਿਹੜਾ ਨਾ ਉਹ ਅਧੂਰਾ ਜਦ ਤੱਕ ਉਹਦਾ ਗੀਤ ਨਾ ਸੁਣਿਆ ਜਾਵੇ।
ਹਾਂਜੀ ਹਾਂਜੀ, ਬਿਲਕੁਲ, ਗਾਣੇ ਤੋਂ ਬਿਨਾਂ ਉਹਦੀ ਕੰਪਲੀਟ ਹਾਜ਼ਰੀ ਨਹੀਂ ਬਣਦੀ।
ਜੀ ਬਿਲਕੁਲ ਬਿਲਕੁਲ। ਤੇ ਸਾਨੂੰ ਗਾਣਾ ਕਿਹੜਾ ਸੁਣਾਓਗੇ ਫਿਰ?
ਇੱਕ ਫੋਕ Song, ਉਹਦੀਆਂ ਦੋ ਲਾਈਨਾਂ ਮੈਂ ਤੁਹਾਡੇ ਨਜ਼ਰ ਕਰ ਰਿਹਾ।
ਹੂੰ ਜੀ ਜ਼ਰੂਰ।
ਗੱਦਿਆਂ ਦੀ ਰੂੰ ਮਾਹੀਆ ਵੇ, ਉੱਤੇ ਸਾਡਾ ਰੱਬ ਵਸਦਾ, ਥੱਲੇ ਵਸਦਾ ਏ ਤੂੰ ਮਾਹੀਆ। ਉੱਚੀਆਂ ਲੰਮੀਆਂ, ਉੱਚੀਆਂ ਲੰਮੀਆਂ, ਉੱਚੀਆਂ ਲੰਮੀਆਂ ਟਾਹਲੀਆਂ ਵੇ ਬੀਬਾ, ਹੇਠ ਵਗੇ ਦਰਿਆ। ਮੈਂ ਦਰਿਆਵਾਂ ਦੀ, ਮੈਂ ਦਰਿਆਵਾਂ ਦੀ, ਮੈਂ ਦਰਿਆਵਾਂ ਦੀ ਮੱਛਲੀ ਆਂ, ਤੂੰ ਮੈਨੂੰ ਬਗਲਾ ਬਣ ਕੇ ਚਾ, ਬਗਲਾ ਬਣ ਕੇ ਚਾ। ਓਹੋ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਨਾ ਅਕਸਰ ਜਦੋਂ ਵੀ ਤੁਹਾਡੀ ਇੰਟਰਵਿਊਜ਼ ਦੇਖਦੇ ਹਾਂ ਜਾਂ ਕੋਈ ਵੀ ਗੱਲ ਕਰਦੇ ਹਾਂ ਤਾਂ ਤੁਸੀਂ ਹਮੇਸ਼ਾ ਇਹ ਗੱਲ ਕਰਦੇ ਹੋ, ਹੰਸ ਰਾਜ ਹੰਸ ਜੀ ਦਾ ਬੜਾ ਪਿਆਰਾ ਸ਼ਾਗਿਰਦ, ਹੰਸ ਰਾਜ ਹੰਸ ਜੀ ਦਾ ਸਭ ਤੋਂ ਪਿਆਰਾ ਸ਼ਾਗਿਰਦ, ਜਾਂ ਇਹ ਕਿਹਾ ਜਾਂਦਾ ਵੀ ਹੰਸ ਰਾਜ ਹੰਸ ਜੀ ਦਾ ਚਹੇਤਾ ਸ਼ਾਗਿਰਦ। ਤੁਸੀਂ ਆਪਣੇ ਆਪ ਨੂੰ ਕਿਉਂ ਸਭ ਤੋਂ ਜ਼ਿਆਦਾ ਚਹੇਤਾ ਜਾਂ ਪਿਆਰਾ ਮੰਨਦੇ ਹੋ? ਹੰਸ ਰਾਜ ਹੰਸ ਜੀ ਦੇ ਹੋਰ ਵੀ ਬਹੁਤ ਸਾਰੇ ਸ਼ਾਗਿਰਦ ਨੇ।
ਨਹੀਂ, ਮੈਂ ਇੱਦਾਂ ਨਹੀਂ ਕਹਿੰਦਾ ਹੁੰਦਾ ਕਿ ਮੈਂ ਹੀ ਇਕੱਲਾ ਪਿਆਰਾ ਹਾਂ।
ਹੂੰ
ਮਾਂ ਨੂੰ ਤੇ ਬੱਚੇ ਸਾਰੇ ਇੱਕੋ ਜਿਹੇ ਹੁੰਦੇ ਨਾ।
ਜੀ
ਮੈਂ ਉਹਨਾਂ ਨੂੰ ਬਹੁਤ ਮੁਹੱਬਤ ਕਰਦਾ ਹਾਂ। ਮੈਂ ਇਸ ਅਕੋਰਡਿੰਗ ਗੱਲ ਕਰਦਾ ਕਿ ਮੇਰੇ ਲਈ ਉਹ ਬਹੁਤ ਸਤਿਕਾਰਯੋਗ ਆ, ਬਹੁਤ ਪਿਆਰੇ ਆ, ਸਦਾ ਹੀ ਰਹਿਣਗੇ।
ਜੀ
ਤੇ ਜਦੋਂ ਕਿਸੇ ਨਾਲ ਇਸ਼ਕ ਹੋ ਜਾਵੇ ਤੇ ਆਟੋਮੈਟਿਕਲੀ ਹਰ ਇਨਸਾਨ ਮੋਹਰਿਓਂ ਵੀ ਉਹੀ ਚਾਹੂਗਾ।
ਹੂੰ ਹੂੰ।
ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਮੈਂ ਜੇ ਉਹ ਮੇਰੇ ਪਿਆਰੇ ਤੇ ਮੈਂ ਵੀ ਉਹਨਾਂ ਦਾ ਪਿਆਰਾ ਹੀ ਹਾਂ, ਕਿਉਂਕਿ ਰੱਬ ਦੇ ਤਾਂ ਸਾਰੇ ਪਿਆਰੇ ਹੁੰਦੇ, ਤੇ ਹੰਸ ਰਾਜ ਹੰਸ ਮੇਰੇ ਲਈ ਰੱਬ ਨੇ, ਰੱਬ ਦੇ ਤਾਂ ਸਾਰੇ ਪਿਆਰੇ ਹੁੰਦੇ ਬੱਚੇ।
ਜੀ। ਬਿਲਕੁਲ। ਅੱਛਾ, ਸਫ਼ਰ ਜਿਹੜਾ ਤੁਹਾਡਾ ਹੰਸ ਜੀ ਦੇ ਨਾਲ ਕਦੋਂ ਸ਼ੁਰੂ ਹੋਇਆ, ਕਿੰਨੇ ਸਾਲ, ਕਿਵੇਂ ਉਹਨਾਂ ਦੇ ਕੋਲ ਜਿਹੜੀ ਹੈ ਇਹ ਗੁਰੂ ਦਕਸ਼ਣਾ ਜਿਹੜੀ ਹੈ ਉਹ ਕਦੋਂ ਲਈ, ਕਦੋਂ ਤੁਸੀਂ ਉਹਨਾਂ ਨੂੰ ਗੁਰੂ ਧਾਰਿਆ ਤੇ ਕਦੋਂ ਕਿਸ ਉਮਰ ਦੇ ਵਿੱਚ ਉਹਨਾਂ ਤੋਂ ਜਿਹੜੀ ਸਿੱਖਣਾ ਸ਼ੁਰੂ ਕੀਤਾ ਸੀ?
ਨੀਤੂ ਜੀ, ਸਾਡੇ ਦਾਦਕਾ ਪਰਿਵਾਰ ਵਿੱਚ ਗਾਣੇ ਦੀ ਕੋਈ ਹਿਸਟਰੀ ਨਹੀਂ ਗੀ, ਤੇ ਹੰਸ ਰਾਜ ਹੰਸ ਮੇਰੇ ਨਾਨਕਾ ਪਰਿਵਾਰ ਵਿੱਚੋਂ ਨੇ।
ਜੀ। ਹੂੰ।
ਮੇਰੀ ਮੰਮਾ ਜੀ ਦੇ ਕਜ਼ਨ ਬ੍ਰਦਰ ਆ। ਮੈਂ ਛੋਟਾ ਜਿਹਾ ਸੀਗਾ, ਛੇ ਕੁ ਸਾਲ ਦੀ ਉਮਰ ਮੇਰੀ, ਜਦੋਂ ਮੈਂ ਪਹਿਲੀ ਵਾਰੀ ਉਹਨਾਂ ਦਾ ਗਾਣਾ ਟੀ ਵੀ 'ਤੇ ਸੁਣਿਆ ਤੇ ਮੈਂ ਬਸ ਉੱਥੋਂ ਹੀ ਪਾਗਲ ਹੋ ਗਿਆ।
ਹੂੰ।
ਉਹੀ ਗਾਣਾ ਮੇਰੇ ਦਿਲ ਵਿੱਚ ਘਰ ਕਰ ਗਿਆ, ਜਾਂ ਪੰਜਾਬੀ 'ਚ ਐਂ ਐਂ ਕਹਿ ਲਓ ਕਿ ਮੇਰੇ ਤੋਂ ਉੱਥੋਂ ਹੀ ਜ਼ਹਿਰ ਚੜ੍ਹ ਗਿਆ।
ਹੂੰ।
ਫਿਰ ਮੈਂ ਆਪਣੀ ਮੰਮੀ ਦੇ ਕੋਲ ਜ਼ਿਕਰ ਕੀਤਾ ਕਿ ਮੈਂ ਇਸ ਸ਼ਖਸ ਦੇ ਕੋਲ ਜਾਣਾ। ਫਿਰ ਸਾਲ ਦੋ ਸਾਲ ਬਾਅਦ, ਅੱਠ ਕੁ ਸਾਲ ਦੀ, ਦਸ ਕੁ ਸਾਲ ਦੀ ਉਮਰ ਦੇ ਕਰੀਬ ਕਰੀਬ ਮੰਮੀ ਮੈਨੂੰ ਉਹਨਾਂ ਕੋਲ ਛੱਡ ਆਏ ਸੀਗੇ।
ਜੀ।
ਅਤੇ ਚਲੋ ਪਰਿਵਾਰਕ ਰਿਲੇਸ਼ਨ ਹੀ ਕਹਿ ਲਓ ਨਾਨਕਾ ਪਰਿਵਾਰ 'ਚੋਂ, ਇੱਦਾਂ ਦੇ ਸਬੱਬ ਕੁਦਰਤ ਨੇ ਬਣਾਇਆ।
ਜੀ ਜੀ ਜੀ। ਜੀ, ਕਿੰਨਾ ਸਮਾਂ ਉਹਨਾਂ ਦੇ ਕੋਲ ਤੁਹਾਨੂੰ ਰਹਿਣ ਦਾ ਮੌਕਾ ਮਿਲਿਆ?
ਮੈਂ ਬਾਰਾਂ ਚੌਦਾਂ ਸਾਲ ਰੈਗੂਲਰ ਰਿਹਾ ਉਹਨਾਂ ਦੇ ਨਾਲ, ਅਤੇ ਅੱਜ ਵੀ ਨਾਲ ਹੀ ਆ।
ਹੂੰ ਹੂੰ ਹੂੰ।
ਉਹਨਾਂ ਦੇ ਤਾਂ ਹੁਕਮ ਤੋਂ ਬਿਨਾਂ ਜਾਂ ਪੁੱਛੇ ਦੱਸੇ ਤੋਂ ਬਿਨਾਂ ਪੈਰ ਵੀ ਨਹੀਂ ਪੁੱਟੀਦਾ।
ਹੂੰ ਹੂੰ ਹੂੰ।
ਗਾਣਾ ਕਰਨਾ ਜਾਂ ਕੋਈ ਨਵੀਂ ਐਕਟੀਵਿਟੀ ਆ ਜਾਂ ਕੋਈ ਨਵੀਂ ਪੁਲਾਂਘ ਆ, ਉਹ ਪੁੱਛ ਦੱਸ ਕੇ ਕਰੀਦਾ ਸਾਰਾ ਕੁਛ।
ਹੂੰ।
ਗੁਰੂ ਜੀ ਆਹ ਕਰਨ ਲੱਗਾ ਜੀ, ਦੇਖਿਓ ਠੀਕ ਆ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ।
ਜੀ। ਅੱਛਾ, ਆਫ the record ਤੁਸੀਂ ਨਾ ਮੇਰੇ ਨਾਲ ਗੱਲ ਕਰਦੇ ਪਏ ਸੀਗੇ ਕਿ ਮੈਨੂੰ ਮੈਨੂੰ ਬੜਾ ਵਧੀਆ ਲੱਗਾ ਕਿੱਸਾ ਕਿੱਦਾਂ ਸੀ ਉਹ ਵੀ ਜਦੋਂ ਮਾਈਕ ਮਾਰਿਆ ਸੀ ਉਹਨਾਂ ਨੇ।
ਅੱਛਾ ਅੱਛਾ ਅੱਛਾ, ਠੀਕ ਆ। ਉਹ ਬੜਾ ਮਜ਼ੇਦਾਰ ਕਿੱਸਾ ਆ।
ਹਾਂ।
ਸਟੇਜ ਸੈਕਟਰੀ ਨੇ ਅਨਾਉਂਸ ਕੀਤਾ ਗੁਰੂ ਜੀ ਹੁਣਾਂ ਦਾ ਨਾਂ, ਆ ਰਹੇ ਨੇ ਜਨਾਬ ਹੰਸ ਰਾਜ ਹੰਸ।
ਜੀ। ਹਾਂ।
ਮਿਊਜ਼ਿਕ ਟਿਊਨ ਚੱਲੀ, ਗੁਰੂ ਜੀ ਹੁਣਾਂ ਨੇ ਕਿਹਾ ਨੱਚਣ ਤੋਂ ਪਹਿਲਾਂ ਮੇਰਾ ਧਿਆਨ ਕਿਤੇ ਮੂਹਰੇ ਹੋ ਗਿਆ ਕਿਸੇ ਨੱਚਦਿਆਂ ਨੁੱਚਦਿਆਂ ਵੱਲ ਵੇਖ ਕੇ, ਕਹਿ ਨਹੀਂ ਹੋਇਆ ਮੇਰੇ ਕੋਲ ਹੋਕਾ ਦਿਆਂਗੇ।
ਹੂੰ ਹੂੰ ਹੂੰ। ਹੂੰ।
ਮਾਈਕ ਮੇਰੇ ਛੱਡਵਾਂ ਪਿਆ ਸੀ, ਆ ਅੱਖ ਤੇ ਹੱਲੇ ਤੱਕ ਵੀ ਨਿਸ਼ਾਨ ਆ ਉਹਦਾ।
ਹੂੰ।
ਉਹ ਦਿਨ ਜਾਵੇ ਅੱਜ ਦਾ ਜਾਵੇ, ਉਹ ਗੁਰੂ ਜੀ ਭਾਵੇਂ ਨੱਚਣ ਤੋਂ ਪਹਿਲਾਂ ਕਹਿਣ ਜਾਂ ਨਾ ਕਹਿਣ, ਮੈਂ ਆਪਣਾ ਹੋਕਾ ਤਿਆਰ ਆ, ਮੈਂ ਨਹੀਂ ਉਹ ਹੋਕਾ ਕਦੀ ਭੁੱਲਿਆ।
ਹੋਕਾ ਤੁਸੀਂ ਪਹਿਲਾਂ ਦੇ ਹੋਕਾ ਪਹਿਲਾਂ ਦੇ ਦਿੰਦੇ ਹੋ ਤੁਸੀਂ।
ਹੋਕਾ ਪਹਿਲਾਂ ਮੈਂ ਕਦੀ ਅੱਜ ਤੱਕ ਨਹੀਂ ਭੁੱਲਿਆ ਹੋਕਾ ਦੇਣਾ।
ਹਾਂ।
ਇਹ ਮੇਰੇ ਲਈ ਸਬਕ ਬਹੁਤ ਵੱਡਾ ਪ੍ਰਾਊਡ ਵਾਲਾ, ਜਿਹੜਾ ਸਾਰੀ ਜ਼ਿੰਦਗੀ ਮੇਰੇ ਕੰਮ ਆਉਣਾ।
ਹਾਂ, ਬਿਲਕੁਲ। ਜੀ। ਅੱਛਾ, ਗਾਇਕੀ ਦੀ ਜਦੋਂ ਗੱਲ ਕਰਦੇ ਹਾਂ ਜਾਂ ਗੀਤਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤੁਹਾਨੂੰ ਅ, ਗੁਰੂ ਜੀ ਦਾ, ਹੰਸਰਾਜ ਹੰਸ ਜੀ ਦਾ ਕਿਹੜਾ ਗਾਣਾ ਹੈ ਜਿਹੜਾ ਸਭ ਤੋਂ ਜ਼ਿਆਦਾ ਚੰਗਾ ਲੱਗਦਾ?
ਹੰਸ ਰਾਜ ਹੰਸ
ਜੀ
ਸੰਗੀਤਕ ਇੰਡਸਟਰੀ ਦੇ ਇੱਕ ਐਸੇ ਮਹਾਨ ਗਾਇਕ ਆ ਜਿਨ੍ਹਾਂ ਨੂੰ ਆਪਾਂ ਇਹ ਕਹਿ ਸਕਦੇ ਕਿ ਬਹੁਤ ਵੱਡੀ ਮਿਊਜ਼ਿਕ ਇੰਸਟੀਚਿਊਟ, ਉਹਨਾਂ ਦੇ ਤਾਂ ਸਾਰੇ ਹੀ ਗਾਣੇ ਪੂਰੀ ਦੁਨੀਆ ਨੂੰ ਪਸੰਦ ਆ ਤੇ ਮੈਨੂੰ ਤੇ ਕਦੀ ਵੀ ਨਹੀਂ ਇੱਦਾਂ ਮਹਿਸੂਸ ਹੋਇਆ ਕਿ ਆਹ ਗਾਣਾ ਨਹੀਂ ਪਸੰਦ ਹੋਵੇ।
ਜੀ ਹੂੰ ਜੀ। ਹੂੰ
ਬੇਸ਼ੁਮਾਰ ਜਿੰਨਾ ਵੀ ਅੱਜ ਤੱਕ ਕੰਮ ਕੀਤਾ ਆ, ਸਾਰੇ ਹੀ ਗਾਣੇ ਰੂਹ ਤੋਂ ਲੈ ਕੇ ਦਿਲ ਤੋਂ ਲੈ ਕੇ ਰੂਹ ਤੱਕ ਵਸੇ ਆ ਉਹਨਾਂ ਦੇ, ਸਾਰੇ ਹੀ ਬਹੁਤ ਪਸੰਦ ਆ।
ਹੂੰ
ਇੱਦਾਂ ਤਾਂ ਕਦੀ ਹੈ ਹੀ ਨਹੀਂ ਕਿਉਂਕਿ ਫੁੱਲ ਪੈਕੇਜ ਦਾ ਨੇਮ ਆ ਇੱਕ ਹੰਸ ਰਾਜ ਹੰਸ।
ਉਹਨਾਂ ਦਾ, ਹਮ, ਹੰਸ ਰਾਜ ਹੰਸ, ਬਿਲਕੁਲ। ਅੱਛਾ, ਉਹਨਾਂ ਦਾ ਗੀਤ ਜਿਹੜਾ ਤੁਹਾਨੂੰ ਬੜਾ ਪਸੰਦ ਆ ਜਾਂ ਗਾਣਾ ਬੜਾ ਚੰਗਾ ਲੱਗਦਾ ਤੁਹਾਨੂੰ, ਸਾਨੂੰ ਜ਼ਰੂਰ ਸੁਣਾਓ।
ਹੂੰ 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 ਹਾਂ, ਮੈਂ ਦੋ ਲਾਈਨਾਂ ਸੁਣਾ ਰਿਹਾ ਗੁਰੂ ਜੀ ਹੁਣਾਂ ਦਾ ਗਾਇਆ।
ਜੀ ਜ਼ਰੂਰ।
ਹਾਏ ਸਾਡੇ ਹਾਏ ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ ਨੀ, ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਹਾਏ ਸਾਡੇ।
ਵਾਹ ਜੀ ਵਾਹ, ਕਿਆ ਬਾਤ ਹੈ। ਪਰ ਤੁਹਾਨੂੰ ਲੱਗਦਾ ਕਿ ਜੋ ਉਹਨਾਂ ਨੇ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਸੀ, ਉਹ ਉਹਨਾਂ ਦੇ ਵਾਸਤੇ ਕਿੱਥੋਂ ਤੱਕ ਸਹੀ ਸਾਬਿਤ ਹੋਇਆ?
ਹੂੰ
ਕਿਉਂਕਿ ਭਾਜਪਾ ਦੇ ਵਿੱਚ ਵੀ ਉਹਨਾਂ ਨੇ ਆਪਣਾ ਜਿਹੜਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਪੰਜਾਬ ਦੇ ਵਿੱਚ ਭਾਜਪਾ ਦਾ ਕਿਹੋ ਜਿਹਾ ਰਵੱਈਆ ਤੁਸੀਂ ਜਾਣਦੇ ਹੀ ਹੋ।
ਹੂੰ ਹੂੰ
ਤੁਹਾਨੂੰ ਲੱਗਦਾ ਨਹੀਂ ਕਿ ਉਹਦੇ ਵਿੱਚ ਖਾਸ ਤੌਰ ਤੇ ਰਾਜਨੀਤੀ ਵਿੱਚ ਆਉਣਾ ਉਹਨਾਂ ਦਾ ਇੱਕ ਗਲਤ ਕਦਮ ਸੀਗਾ?
ਜੇ ਪਰਿਵਾਰਕ ਤੌਰ ਤੇ ਤੁਸੀਂ ਸਾਨੂੰ ਇਹ ਪੁੱਛੋ ਤੇ ਸਾਨੂੰ ਨਹੀਂ ਪਸੰਦ ਇਹ ਰਾਜਨੀਤਿਕ ਵਿੱਚ ਆਉਣਾ, ਕਿਉਂਕਿ ਐਜ਼ ਏ ਆਰਟਿਸਟ ਜਿਹੜੀ ਉਹਨਾਂ ਨੂੰ ਰਿਸਪੈਕਟ, ਇੱਜ਼ਤ, ਸ਼ੋਹਰਤ, ਰੁਤਬਿਆਂ ਦੇ ਨਾਲ ਨਵਾਜਿਆ ਗਿਆ ਨਾ, ਸ਼ਾਇਦ ਮਾਲਕ ਦੁਨੀਆ 'ਚ ਕਿਸੇ ਕਿਸੇ ਬੰਦੇ ਦੇ ਹਿੱਸੇ ਆਉਂਦੇ ਆ ਤੇ ਉਹ ਉਹਨਾਂ ਦੇ ਹਿੱਸੇ ਆਏ।
ਹੂੰ ਹੂੰ ਜੀ। ਹੂੰ
ਤੇ ਜਿਹੜਾ ਰਾਜਨੀਤਿਕ 'ਚ ਆਉਣਾ ਇਹ ਉਹਨਾਂ ਦਾ ਪਰਸਨਲ ਮੈਟਰ ਆ, ਅਸੀਂ ਮੈਂ ਮੇਰੀ ਸਮਝ ਤੋਂ ਬਾਹਰ ਆ, ਮੇਰੀ ਔਕਾਤ ਨਹੀਂ ਕਿ ਮੈਂ ਇਹਦੇ ਬਾਰੇ ਕੋਈ ਜਵਾਬ ਦੇ ਸਕਾਂ। ਇਹ ਤੇ ਇਹਨੂੰ ਉਹ ਚੰਗੀ ਤਰ੍ਹਾਂ ਆਪ ਹੀ ਕਲੀਅਰ ਕਰ ਸਕਦੇ ਆ ਵੀ ਕਿਉਂ ਆਏ ਤੇ ਕਿਉਂ ਨਹੀਂ ਆਏ।
ਨਹੀਂ, ਤੁਹਾਨੂੰ ਲੱਗਦਾ ਨਹੀਂ ਕਿ ਰਾਜਨੀਤੀ ਦੇ ਵਿੱਚ ਆ ਕੇ ਸਗੋਂ ਜਿਹੜੀ ਉਹਨਾਂ ਦੀ ਇੱਜ਼ਤ ਮਾਣ ਸੀ, ਰਿਸਪੈਕਟ ਸੀ, ਉਹ ਸਗੋਂ ਘੱਟ ਗਈ ਹੈ?
ਸੰਗੀਤਕ ਪੱਧਰ ਦੇ ਵਿੱਚ ਜੋ ਉਹਨਾਂ ਦੀ ਇੱਜ਼ਤ ਰੁਤਬਾ ਸੀ ਉਹ ਉਹਦੇ ਨਾਲੋਂ ਜ਼ਿਆਦਾ ਵੱਧ।
ਹੂੰ
ਉਹ ਲੋਕ ਜਿਹੜੇ ਮੈਂ ਇੰਨਾ ਸਮਾਂ ਨਾਲ ਰਿਹਾ, ਮੈਨੂੰ ਪਤਾ ਇੱਕ ਪਿੰਡ 'ਚ ਪ੍ਰੋਗਰਾਮ ਹੁੰਦਾ ਸੀ ਤਾਂ ਲਾਗੇ ਲਾਗੇ ਦੇ ਵੀਹ ਪਿੰਡ ਉਹਨਾਂ ਦੀ ਸ਼ਕਲ ਦੇਖਣ ਨੂੰ ਆਏ ਹੁੰਦੇ ਸੀਗੇ।
ਜੀ।
ਵੋਟਾਂ ਵਾਟਾਂ ਮੰਗਣਾ ਜਿਹੜਾ ਉਹਨਾਂ ਦਾ ਕੰਮ ਨਹੀਂ ਸੀਗਾ, ਮੇਰੇ ਖਿਆਲ 'ਚ ਤਾਂ ਨਹੀਂ ਆਉਣਾ ਚਾਹੀਦਾ ਸੀਗਾ।
ਹੂੰ
ਐਵੇਂ ਹੀ ਕੁਛ ਲੋਕ ਬਹੁਤ ਪੁੱਠਾ ਸਿੱਧਾ ਵੀ ਬੋਲੇ ਫਿਰ।
ਹੂੰ।
ਬਿਲਕੁਲ।
ਬਾਕੀ ਹਾਰ ਜਿੱਤ ਜਾਂ ਫੇਲ ਫੂਲ ਹੋਣ ਵਾਲਾ ਕੰਮ ਕੋਈ ਨਹੀਂਗਾ, ਫੇਲ ਨਹੀਂ ਹੋਏ।
ਹੂੰ।
ਜਿਹੜਾ ਬੰਦਾ ਭਲਵਾਨ ਆ ਘੁਲਦਾ, ਜੇ ਇੱਕ ਵਾਰੀ ਢੱਠ ਜੂ, ਦੋ ਵਾਰੀ ਢੱਠ ਜੂ, ਕਦੀ ਤਾਂ ਜਿੱਤੂਗਾ ਹੀ।
ਜੀ।
ਜਿੱਤੇ ਆ ਉਹ ਦਿੱਲੀਓਂ ਜਾ ਕੇ ਜਿੱਤ ਗਏ।
ਜੀ, ਬਿਲਕੁਲ।
ਜੇ ਛੋਟੀਆਂ ਮੋਟੀਆਂ ਕੁਸ਼ਤੀਆਂ ਨਹੀਂ ਜਿੱਤੇ ਤਾਂ ਪਟਕੇ ਦੀ ਜਿੱਤ ਗਏ, ਜਿੱਤ ਤਾਂ ਗਏ ਹੀ ਆ ਨਾ।
<laughs> ਬਿਲਕੁਲ। ਅੱਛਾ, ਕਿਉਂਕਿ ਇੱਕ ਮਾਹੌਲ ਪਿੱਛੇ ਜੇ ਉਹਨਾਂ ਦੇ ਪਰਿਵਾਰ ਦੇ ਵਿੱਚ ਜੋ ਇੱਕ ਭਾਣਾ ਵਾਪਰਿਆ ਉਹਨਾਂ ਦੀ ਪਤਨੀ ਨੂੰ ਲੈ ਕੇ, ਉਸ ਵੇਲੇ ਵੀ ਮਾਹੌਲ ਬੜਾ ਗਮਗੀਨ ਜਿਹਾ ਰਿਹਾ।
ਹੂੰ ਹੂੰ ਹੂੰ
ਤੁਹਾਨੂੰ ਲੱਗਦਾ ਕਿ ਹਰ ਅ, ਇੱਕ ਜਿਹੜਾ ਬੰਦਾ ਆ ਉਹ ਕ- ਬਾਅਦ ਵਿੱਚ ਇਹ ਗਾਇਕੀ ਨੂੰ ਜਿਹੜਾ ਵਾ ਉਹ ਕੰਟੀਨਿਊ ਕਰ ਪਾਉਂਦਾ ਹੈ ਕਿ ਨਹੀਂ ਕਰ ਪਾਉਂਦਾ? ਤੁਹਾਨੂੰ ਕੀ ਲੱਗਦਾ ਕਿ ਉਹ ਅੱਗੇ ਇਸ ਚੀਜ਼ ਨੂੰ ਲੈ ਕੇ ਆਉਣਗੇ ਕਿ ਨਹੀਂ ਆਉਣਗੇ ਦੁਬਾਰਾ ਤੋਂ?
ਜ਼ਿੰਦਗੀ ਦੇ ਵਿੱਚ ਹਰ ਇਨਸਾਨ ਦਾ ਜਿਹੜਾ ਹਮਸਫਰ ਦਾ ਜਾਣਾ ਨਾ, ਇੱਕ ਐਸਾ ਵੱਡਾ ਘਾਟਾ ਜਿਹੜਾ ਕਦੀ ਵੀ ਨਹੀਂ ਪੂਰਾ ਹੋਣਾ, ਨਾ ਉਹ ਕੋਈ ਜਗ੍ਹਾ ਲੈ ਸਕਦਾ ਹੈ ਨਾ।
ਜੀ।
ਉਹਨਾਂ ਦੀ ਕਮੀ ਜਿਹੜੀ ਉਹਨਾਂ ਨੂੰ ਆ ਉਹ ਵੀ ਨਹੀਂ ਪੂਰੀ ਹੋਣੀ।
ਹੂੰ।
ਸਾਡੇ ਮਾਤਾ ਜੀ ਸੀ, ਸਾਨੂੰ ਵੀ ਸਾਰੀ ਉਮਰ ਉਹ ਨਾ ਭੁੱਲਣ ਵਾਲਾ ਦੁੱਖ ਆ, ਕਦੀ ਵੀ ਨਹੀਂ ਘਾਟਾ ਉਹਨਾਂ ਦਾ ਪੂਰਾ ਹੋਣਾ। ਅਤੇ ਗਾਇਕੀ ਅਤੇ ਮੈਂ ਇਹ ਕਹਿ ਸਕਦਾ ਕਿ ਸੰਗੀਤ ਇਹ ਤਾਂ ਜਨਮ ਤੋਂ ਲੈ ਕੇ ਮਰਨ ਤੱਕ ਨਾਲ ਨਾਲ ਹੀ ਆ, ਇਹ ਤੇ ਛੁੱਟਣਾ ਨਹੀਂ ਗਾ, ਇਹ ਤੇ ਨਾਲ ਹੀ ਰਹਿਣਾ।
ਬਿਲਕੁਲ। ਬਹੁਤ ਸਾਰੇ ਨਾ ਗਾਇਕ ਕਲਾਕਾਰ ਜਾਂ ਜਿਹੜੇ ਆਰਟਿਸਟ ਲੋਕ ਹੁੰਦੇ ਨੇ, ਅ, ਜਦੋਂ ਉਹਨਾਂ ਦੀ ਇੱਕ ਵਾਰੀ ਗੁੱਡੀ ਚੜ੍ਹ ਜਾਂਦੀ ਹੈ ਨਾ, ਗੁੱਡੀ ਚੜ੍ਹਨ ਤੋਂ ਬਾਅਦ ਅ, ਲੱਖਾਂ ਕਰੋੜਾਂ ਰੁਪਈਏ ਵੀ ਕਮਾ ਲੈਂਦੇ ਆ, ਇੱਕ ਇੱਕ ਪ੍ਰੋਗਰਾਮ ਦਾ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਵੀ ਲੈ ਲੈਂਦੇ ਆ, ਤੇ ਬਾਅਦ ਵਿੱਚ ਕਹਿੰਦੇ ਆ ਜੀ ਸਾਡੇ ਕੋਲ ਤੇ ਅ, ਪੈਸੇ ਹੈ ਹੀ ਨਹੀਂ ਹੈ।
ਹੂੰ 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 ਬਿਲਕੁਲ ਬਿਲਕੁਲ।
ਮੈਂ ਗੱਲ ਕਰ ਰਹੀ ਹਾਂ ਸੁਨੰਦਾ ਸ਼ਰਮਾ ਦੀ, ਤੁਸੀਂ ਜਾਣਦੇ ਹੋਗੇ ਪਿੱਛੇ ਜੇ ਬੜਾ ਉਹਨਾਂ ਦਾ ਵਿਵਾਦ ਚੱਲਦਾ ਰਿਹਾ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂ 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 ਸੁਨੰਦਾ ਸ਼ਰਮਾ ਮੇਰੀ ਭੈਣ ਆ ਛੋਟੀ, ਬਾਕੀ ਵੀ ਆਰਟਿਸਟ ਮੇਰੇ ਭੈਣ ਭਰਾਵਾਂ ਵਾਂਗੂ ਆ। ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਕਿ ਜਦੋਂ ਉਹ ਹਿੱਟ ਜਾਂ ਸੁਪਰ ਡੁਪਰ ਹਿੱਟ ਹੋ ਜਾਂਦੇ ਆ, ਕਾਫੀ ਅਮਾਊਂਟ ਦੇ ਵਿੱਚ ਉਹਨਾਂ ਦੀ ਪੇਮੈਂਟ ਵੀ ਹੋ ਜਾਂਦੀ ਆ।
ਜੀ। ਹੂੰ।
ਮੈਨੂੰ ਸਮਾਂ ਇਹ ਆਪ ਬਹੁਤ ਵੱਡਾ ਦੁੱਖ ਹੈ ਕਿ ਜੇ ਚੰਗੇ ਸਮੇਂ ਨੂੰ ਅਸੀਂ ਸੰਭਾਲ ਕੇ ਨਹੀਂ ਰੱਖ ਸਕੇ ਤੇ ਉਹਦਾ ਜਿਹੜਾ ਉਸ ਹੁਣ ਮਾੜੀ ਮਾੜੇ ਟਾਈਮ ਦੇ ਜਿਹੜਾ ਤੁਹਾਡੇ 'ਤੇ ਆਇਆ, ਉਹਦਾ ਕਾਰਨ ਵੀ ਤਾਂ ਤੁਸੀਂ ਆਪ ਹੀ ਆ ਨਾ।
ਹੂੰ, ਬਿਲਕੁਲ।
ਮਾਲਕ ਸੱਚੇ ਪਾਤਸ਼ਾਹ ਨੇ ਕਿ ਚੰਗਾ ਸਮਾਂ ਬਖਸ਼ਿਆ, ਇੱਜ਼ਤ ਬਖਸ਼ੀ, ਸ਼ੋਹਰਤ ਬਖਸ਼ੀ ਆ, ਪੈਸਾ ਬਖਸ਼ਿਆ, ਅਤੇ ਉਹਨੂੰ ਸੰਭਾਲ ਲੈਣਾ ਬਹੁਤ ਵੱਡੀ ਗੱਲ ਆ, ਉਹ ਵੀ ਕੋਈ ਕੋਈ ਸੰਭਾਲ ਸਕਦਾ।
ਹੂੰ। ਹੂੰ।
ਫਿਰ ਕਿਉਂ ਰੋਣੇ ਪੈਣੇ ਪਿੱਟਦੇ ਆ?
ਹੂੰ।
ਪਹਿਲਾਂ ਤਾਂ ਕਹਿੰਦੇ ਮੈਂ ਚਾਰ ਲੱਖ ਤੋਂ ਘੱਟ ਗੱਲ ਨਹੀਂ ਕਰਦਾ ਕੋਈ।
ਜੀ।
ਮੈਂ ਨਹੀਂ ਕਿਸੇ ਦਾ ਕਹੂੰਗਾ ਕੋਈ ਵੀ, ਸਾਰੇ ਆਰਟਿਸਟ ਮੇਰੇ ਭੈਣ ਭਰਾ ਆ, ਮੇਰੇ ਤੋਂ ਸੀਨੀਅਰ ਜਾਂ ਜੂਨੀਅਰ, ਉਦੋਂ ਸੰਭਾਲ ਕੇ ਰੱਖਣੇ ਚਾਹੀਦੇ ਆ।
ਜੀ। ਹੂੰ।
ਬਾਅਦ 'ਚ ਇਲਜ਼ਾਮ ਵੀ ਲਗਾਉਂਦੇ ਆ ਕੰਪਨੀਆਂ ਵਾਲਿਆਂ 'ਤੇ ਜਾਂ ਪ੍ਰੋਡਿਊਸਰ, ਡਾਇਰੈਕਟਰ ਜਾਂ ਜਿਨ੍ਹਾਂ ਦੇ ਕੋਲ ਵੀ ਬਾਉਂਡ ਹੋਏ ਹੁੰਦੇ ਆ।
ਹੂੰ। ਜੀ।
ਜਦੋਂ ਅੱਜ ਮੈਨੂੰ ਲੋੜ ਆ,
ਹੂੰ।
ਅੱਜ ਮੈਨੂੰ ਪੱਚੀ ਹਜ਼ਾਰ ਪ੍ਰੋਗਰਾਮ ਦਾ ਮਿਲਦਾ, ਤੁਸੀਂ ਮੈਨੂੰ ਫਾਈਨੈਂਸ਼ੀਅਲੀ ਇਨਵੈਸਟਮੈਂਟ ਕਰਕੇ ਬਹੁਤ ਵੱਡੇ ਪਲੇਟਫਾਰਮ ਤੋਂ ਪੇਸ਼ ਕੀਤਾ, ਗਾਣਾ ਮੇਰਾ ਸੁਪਰ ਡੁਪਰ ਹਿੱਟ ਹੋ ਗਿਆ, ਪੱਚੀ ਹਜ਼ਾਰ ਤੋਂ ਮੈਂ ਢਾਈ ਲੱਖ ਤੇ ਚਲਾ ਗਿਆ।
ਹੂੰ। ਹੂੰ। ਜੀ। ਜੀ।
ਤੁਹਾਨੂੰ ਵੀ ਕ੍ਰੈਡਿਟ ਜਾਣਾ ਚਾਹੀਦਾ ਨਾ ਉਹਦਾ।
ਬਿਲਕੁਲ।
ਫਿਰ ਉਹ ਗੱਲ ਉੱਥੇ ਆ ਜਾਂਦੀ ਕਿ ਯਾਰੀ ਲੱਗੀ ਤੇ ਲਵਾ ਤੇ ਤਖਤੇ, ਟੁੱਟੀ ਤੇ ਚਗਾਠ ਪੱਟ ਲਈ।
ਹੂੰ, ਬਿਲਕੁਲ।
ਜਦੋਂ ਲੱਗੀ ਸੀ ਉਦੋਂ ਉਸ ਵੇਲੇ ਰੱਬ ਸੀ, ਤੇ ਬਾਅਦ ਵਿੱਚ ਕਿਉਂ ਜੱਬ ਹੋ ਜਾਂਦਾ?
ਹੂੰ।
ਤੇ ਜੇ ਕੋਈ ਜੱਬ ਪੈਂਦਾ ਤੇ ਉਹਨੂੰ ਟੇਬਲ ਟਾਕ ਕਰਕੇ ਨਿਬੇੜ ਲੈਣਾ ਚਾਹੀਦਾ, ਐਵੇਂ ਉਹ ਪਬਲਿਕਲੀ ਕਾਹਤੋਂ ਇੰਨਾ ਬਹੁਤ ਵੱਡਾ ਵਿਵਾਦ ਬਣਾ ਕੇ ਫਿਰ ਤਰ੍ਹਾਂ ਤਰ੍ਹਾਂ ਦੇ ਮੂੰਹ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ।
ਜੀ। ਹੂੰ। ਗੱਲਾਂ, ਬਿਲਕੁਲ, ਬਿਲਕੁਲ। ਅੱਛਾ, ਕਿਉਂਕਿ ਜਦੋਂ ਅਸੀਂ ਅ, ਗਾਇਕੀ ਦੀ ਗੱਲ ਕਰਦੇ ਹਾਂ, ਤੁਹਾਨੂੰ ਲੱਗਦਾ ਹੈ ਕਿ ਅੱਜ ਗਾਇਕੀ ਜਿਹੜੀ ਹੈ ਉਸ ਪੱਧਰ 'ਤੇ ਹੈਗੀ ਹੈ ਜਿਸ ਪੱਧਰ 'ਤੇ ਅੱਜ ਤੋਂ ਵੀਹ, ਪੱਚੀ, ਤੀਹ ਸਾਲ ਪਹਿਲਾਂ ਸੀ? ਕਿਉਂਕਿ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਦਾ ਜਦੋਂ ਅਸੀਂ ਨਾਮ ਲੈਂਦੇ ਹਾਂ, ਉਹ ਇੱਕ ਇੱਕ ਜਿਹੜੇ ਮਹੀਨੇ ਦੇ ਵਿੱਚ ਤੀਹ ਤੀਹ ਸ਼ੋਅ ਲਾਉਂਦੇ ਹੁੰਦੇ ਸੀ। ਤੁਹਾਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਉਹ ਪ੍ਰੋਗਰਾਮ ਹੈਗੇ ਨੇ ਜੋ ਪਹਿਲਾਂ ਹੁੰਦੇ ਸੀ?
ਹੂੰ ਹੂੰ ਨਹੀਂ ਨਹੀਂ ਹੈਗੇ। ਗੁਰੂ ਜੀ ਹੁਣਾਂ ਨਾਲ ਹੁੰਦੇ ਹੋਏ ਤੀਹ ਦੀ ਬਜਾਏ ਅਸੀਂ ਸੱਠ ਪ੍ਰੋਗਰਾਮ ਵੀ ਲਾਏ ਆ, ਡੇ ਨਾਈਟ ਡੇ ਨਾਈਟ।
ਹੂੰ।
ਉਸ ਤੋਂ ਬਾਅਦ 'ਚ ਜਦੋਂ ਮੈਂ ਇੰਡੀਪੈਂਡੈਂਟ ਹੋਇਆ, ਚਲੋ ਮੈਂ ਤੀਹ ਤਾਂ ਨਹੀਂ ਕਹੂੰਗਾ, ਪੰਜ ਸੱਤ ਦਸ ਦੇ ਕਰੀਬ ਤਾਂ ਮੇਰੇ ਵੀ ਪ੍ਰੋਗਰਾਮ ਰਹੇ ਆ।
ਮਹੀਨੇ ਦੇ।
ਹਾਂ, ਹੁਣ ਜਿਹੜਾ ਵਿਆਹਾਂ ਸ਼ਾਦੀਆਂ ਮੈਰਿਜ ਫੰਕਸ਼ਨ 'ਤੇ ਆਰਟਿਸਟਾਂ ਨੂੰ ਘੱਟ ਬੁਲਾਉਂਦੇ ਆ ਜਾਂ ਨਾ ਮਾਤਰ ਹੀ ਕਹਿ ਲਓ।
ਜੀ।
ਹੁਣ ਸਾਡੇ ਕੋਲ ਮੇਲੇ ਜਾਂ ਓਨਲੀ ਫੋਰ ਜਾਗਰਣ ਹੁੰਦੇ ਆ, ਅਤੇ ਮੇਲੇ 'ਤੇ ਕਾਫੀ ਆ।
ਹੂੰ। ਜੀ।
ਉਹ ਮਾਲਕ ਨੇ ਸਾਡੀ ਸੁਣ ਲਈ, ਇੱਕ ਰਸਤਾ ਬੰਦ ਕੀਤਾ ਕਰਦਾ ਰੱਬ ਤੇ ਚਾਰ ਖੋਲ੍ਹ ਦਿੰਦਾ।
ਹੂੰ।
ਹੁਣ ਬੇ ਮੇਲੇ ਬੇਸ਼ੁਮਾਰ ਆ।
ਹੂੰ।
ਹੁਣ ਕਹਿ ਸਕਦੇ ਕਿ ਮਹੀਨੇ ਕਿ ਸਾਡੇ ਕੋਲ ਤੀਹ ਚਾਲੀ ਪ੍ਰੋਗਰਾਮ ਹੁੰਦੇ ਆ ਮੇਲਿਆਂ ਦੇ
ਹੂੰ, ਹੂੰ, ਹੂੰ। ਆ ਇਹਨਾਂ ਦਿਨਾਂ ਦੇ ਵਿੱਚ ਹੀ, ਹਾਂ, ਇਹਨਾਂ ਦਿਨਾਂ ਦੇ ਵਿੱਚ।
ਇਹਨਾਂ ਦਿਨਾਂ 'ਚ। ਹਾਂ, ਹੁਣ ਤੋਂ ਲੈ ਕੇ ਤੇ ਤਕਰੀਬਨ ਜੂਨ ਹਾੜ ਦੇ ਵਿੱਚ।
ਜੁਲਾਈ, ਜੂਨ ਜੁਲਾਈ ਤੱਕ, ਹਾਂ ਬਿਲਕੁਲ।
ਹਾਂ,
ਅੱਛਾ, ਅ, ਕਿਉਂਕਿ ਅ, ਵਿਦੇਸ਼ਾਂ ਦੇ ਚੱਕਰ ਤੋਂ ਬਗੈਰ ਨਾ ਅ, ਹਰੇਕ ਗਾਇਕ ਕਲਾਕਾਰ ਨੂੰ ਲੱਗਦਾ ਵੀ ਅਧੂਰਾ ਆ, ਇੱਕ ਧੁੜਕੂ ਜਿਹਾ ਲੱਗਾ ਰਹਿੰਦਾ ਵੀ ਹਾਂ ਮੈਂ ਗਿਆ ਨਹੀਂ ਬਾਹਰ।
ਹੂੰ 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 ਆਹੋ, ਉਹ ਜਿੱਦਾਂ ਬਾਕੀਆਂ ਤੇ ਮੋਹਰ ਲੱਗੀ ਵੀ ਮੇਰੇ ਤੇ ਇਹ ਕਿਉਂ ਨਹੀਂ ਲੱਗੀ।
ਹਾਂ, ਹਾਂ ਬਿਲਕੁਲ।
ਹੂੰ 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 ਮੈਂ ਗੁਰੂ ਜੀ ਹੁਣਾਂ ਨਾਲ ਕਾਫੀ ਵਾਰ ਜਾ ਆਇਆ।
ਤੇ ਤੁਹਾਡੇ ਲੱਗੀ ਮੋਹਰ ਕਿ ਨਹੀਂ ਲੱਗੀ? ਹੂੰ, ਹੂੰ।
ਇੰਡੀਪੈਂਡੈਂਟ ਮੇਰੇ ਪ੍ਰਮੋਟਰ ਨੇ ਸਾਹਿਬ ਬਹਾਦਰ ਸਰਦਾਰ ਮੇਜਰ ਸਿੰਘ ਸਿੱਧੂ ਸਾਹਿਬ।
ਜੀ।
ਪਿਛਲੇ ਸਾਲ ਮੈਂ ਕੈਨੇਡਾ ਜਾ ਕੇ ਆਇਆ, ਇੰਗਲੈਂਡ ਮੈਂ ਇੰਡੀਪੈਂਡੈਂਟ ਜਾ ਆਇਆ।
ਹੂੰ, ਹੂੰ।
ਨੈਕਸਟ ਮੰਥ ਹੁਣ ਸ਼ਾਇਦ ਅਸੀਂ ਫਿਰ ਜਾਈਏ।
ਜੀ।
ਅਤੇ ਮੇਰਾ ਵੱਡਾ ਬੇਟਾ ਵੀ ਇੰਗਲੈਂਡ ਆ, ਉਹਨੂੰ ਵੀ ਹੋ ਗਿਆ ਸਾਲ ਕੁ ਗਏ ਨੂੰ।
ਜੀ।
ਚਲੋ ਕਿਰਪਾ ਸ਼ੁਕਰ ਆ ਮਾਲਕ ਦਾ।
ਜੀ। ਤੁਹਾਡਾ ਜਿਹੜਾ ਅ, ਸਭ ਤੋਂ ਅ, ਮਸ਼ਹੂਰ ਗੀਤ ਜਿਹਦੇ ਤੋਂ ਤੁਹਾਡੀ ਗੁੱਡੀ ਚੜ੍ਹੀ, ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਗੁਲਾਮ ਦਾ ਜਿਹੜਾ ਚਿਹਰਾ ਆ ਉਹ ਆਇਆ, ਉਹ ਗੀਤ ਅ, ਕਿਹੜਾ ਆ ਤੇ ਕੀ ਸਬੱਬ ਬਣਿਆ ਉਸ ਗੀਤ ਨੂੰ ਰਿਕਾਰਡ ਕਰਨ ਦਾ?
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਉਹ ਇੱਕ ਲੋਕ ਗੀਤ ਆ।
ਹੂੰ।
ਉਹ ਗੀਤ ਮੇਰੀ ਮਾਂ ਜਿਸਮਾਨੀ ਤੌਰ 'ਤੇ ਹੁਣ ਸਾਡੇ ਵਿਚਕਾਰ ਨਹੀਂ, ਐਕਸਪਾਇਰ ਹੋ ਗਏ ਆ।
ਜੀ।
ਮੇਰੀ ਮਾਂ ਨੇ ਮੈਨੂੰ ਉਹ ਗਾਣਾ ਦਿੱਤਾ ਸੀਗਾ, ਉਹ ਵੀ ਮੇਰੇ ਲਈ ਇੱਕ ਬਹੁਤ ਵੱਡਾ ਉਪਕਾਰ ਸਾਬਿਤ ਹੋਇਆ।
ਜੀ।
ਉਸ ਗਾਣੇ ਨੂੰ ਮੇਰੇ ਤੋਂ ਬਿਨਾਂ ਮੇਰੇ ਦੋਸਤਾਂ ਵੱਲੋਂ, ਸਰੋਤਿਆਂ ਵੱਲੋਂ, ਵੱਡੇ ਵੱਡੇ ਆਰਟਿਸਟਾਂ ਨੇ ਬੜਾ ਸਲਾਹਿਆ।
ਜੀ।
ਉਹਦੀਆਂ ਲਾਈਨਾਂ ਮੈਂ ਤੁਹਾਡੀ ਨਜ਼ਰ ਕਰ ਰਿਹਾ।
ਜੀ।
ਗੱਡ ਗਡੀਰੇ ਵਾਲਿਆ ਵੇ, ਗੱਡ ਗਡੀਰੇ ਵਾਲਿਆ ਵੇ, ਗੱਡੇ ਉੱਤੇ ਡੋਲ ਪਿਆ, ਮੈਂ ਚੋਰੀ ਵੇ ਮੈਂ ਚੋਰੀ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ ਹੋ।
ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਅ, ਗੁਲਾਮ ਜੀ, ਅੱਜ ਅ, ਲੋਕ ਨਾ ਰਾਤੋਂ ਰਾਤ ਸਟਾਰ ਬਣਨਾ ਚਾਹੁੰਦੇ, ਖਾਸ ਤੌਰ ਤੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਰਾਤੋਂ ਰਾਤ ਸਟਾਰ ਬਣਨਾ ਚਾਹੁੰਦੀ।
ਬਿਲਕੁਲ। ਹੂੰ ਹੂੰ
ਉਹ ਕਹਿੰਦੀ ਵੀ ਅਸੀਂ ਰਾਤੋਂ ਰਾਤ ਅ, ਚਮਕਦੇ ਸਿਤਾਰੇ ਵਾਂਗ ਚਮਕਣ ਲੱਗ ਪਈਏ। ਤੁਹਾਨੂੰ ਲੱਗਦਾ ਕੋਈ ਇੱਦਾਂ ਦੀ ਅ, ਭਭੂਤੀ ਹੈਗੀ ਹੈ ਜਿਹਦੇ ਨਾਲ ਬੰਦਾ ਰਾਤੋਂ ਰਾਤ ਸਟਾਰ ਬਣ ਸਕਦਾ?
ਮੈਂ ਇਹ ਕਹੂੰਗਾ ਕਿ ਕਾਜ ਕਰਿੰਦੇ ਚੱਲ ਮਨਾ, ਜਿੱਤਣ ਵੇਖਣਾ ਹਾਰ, ਸਾਹਿਬ ਮਨ ਵਿੱਚ ਵਸਿਆ ਏ ਸੋ ਆਪੇ ਲਾਊ ਪਾਰ।
ਹੂੰ। ਕਿਆ ਬਾਤ ਹੈ।
ਜਿੰਨੀ ਵੀ ਹਰ ਇਨਸਾਨ ਆਪੋ ਆਪਣੀ ਥਾਵੇਂ ਬਹੁਤ ਸਟਰਗਲ, ਬਹੁਤ ਮਿਹਨਤ ਕਰਦਾ, ਮਾਲਕ ਸੱਚੇ ਪਾਤਸ਼ਾਹ ਸਾਰਿਆਂ ਦੀ ਮਿਹਨਤ ਨੂੰ ਭਾਗ ਲਾਵੇ।
ਜੀ।
ਤੇ ਮੈਂ ਤੇ ਉਹਦਾ ਬਹੁਤ ਵੱਡਾ ਸ਼ੁਕਰਗੁਜ਼ਾਰ ਹਾਂ।
ਹੂੰ।
ਅੱਜ ਗਾਣਾ ਵਜਾਣਾ ਤਕਰੀਬਨ ਪੰਜਾਬ ਸਾਡੇ ਲਈ ਲੋਕਲ ਬਣਿਆ ਆ, ਪ੍ਰੋਗਰਾਮਸ ਫੰਕਸ਼ਨ ਦੌਰਾਨ ਘੁੰਮਦੇ ਰਹੀਦਾ ਆ।
ਜੀ।
ਇਹਦੇ ਤੋਂ ਬਿਨਾਂ ਆਊਟ ਆਫ ਕੰਟਰੀਆਂ ਦੇ ਵੀ ਜੋ ਦਰਸ਼ਨ ਦੀਦਾਰ, ਉੱਧਰੋਂ ਮੁਹੱਬਤ ਪਿਆਰ ਮਿਲਿਆ, ਦੇਣ ਤੇ ਸੰਗੀਤ ਦੀ ਆ ਨਾ ਸਾਰੀ।
ਹੂੰ ਹੂੰ। ਜੀ ਜੀ, ਬਿਲਕੁਲ ਬਿਲਕੁਲ।
ਸੋ ਮਿਊਜ਼ਿਕ ਤੇ ਸਾਡੀ ਇਬਾਦਤ ਆ, ਬੰਦਗੀ ਆ, ਸਾਧਨਾ ਆ, ਇਹਦਾ ਹੀ ਆ ਸਾਰਾ ਕਾਰੋਬਾਰ।
ਹੂੰ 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 ਹੂੰ। ਜੀ ਬਿਲਕੁਲ। ਅ, ਕਿਉਂਕਿ ਅੱਜ ਤੁਸੀਂ ਉਸ ਮੁਕਾਮ ਤੇ ਪਹੁੰਚੋ ਕਿ ਅੱਜ ਘਰ ਦੇ ਵਿੱਚ ਬਹੁਤ ਕੁਝ ਹੈ, ਬੱਚਾ ਵੀ ਬਾਹਰ ਚਲਾ ਗਿਆ ਵੈ।
ਹੂੰ ਹੂੰ ਹੂੰ
ਕਹਿੰਦੇ ਕਿ ਕਾਮਯਾਬ ਇੱਕ ਮਰਦ ਦੇ ਪਿੱਛੇ ਇੱਕ ਔਰਤ ਦਾ ਹੱਥ ਜ਼ਰੂਰ ਹੁੰਦਾ, ਤੇ ਤੁਹਾਡੇ ਪਿੱਛੇ ਕਿਹਦਾ ਕਿਹਦਾ ਹੱਥ ਹੈ?
ਬਿਲਕੁਲ ਬਿਲਕੁਲ। ਕਿਹਦਾ ਕਿਹਦਾ ਨਹੀਂ, ਇੱਕੋ ਹੀ ਔਰਤ ਮੇਰੀ ਮਾਂ। ਮੈਨੂੰ ਬਚਪਨ ਤੋਂ ਲੈ ਕੇ ਪੜ੍ਹਾਇਆ ਲਿਖਾਇਆ, ਸਾਡੇ ਟੱਬਰ 'ਚ ਹੀ ਨਹੀਂ ਉਹਨਾਂ ਕੋਈ ਪੜ੍ਹਿਆ ਸੀ ਉਸ ਸਮੇਂ ਦੇ ਵਿੱਚ। ਮੈਂ ਬੈਚਲਰ ਬੈਚਲਰ ਆਫ ਆਰਟਸ ਹਾਂ ਡੀ ਏ ਵੀ ਕਾਲਜ ਜਲੰਧਰ ਤੋਂ, ਅਤੇ ਫਿਰ ਗੁਰੂ ਜੀ ਹੁਣਾਂ ਦੇ ਲੜ ਲਾਇਆ।
ਜੀ ਜੀ।
ਹੁਣ ਤੱਕ ਜਦੋਂ ਤੱਕ ਉਹ ਜਿਉਂਦੇ ਰਹੇ ਆ, ਕਦੀ ਕਿਸੇ ਕੰਮ ਦਾ ਹੀ ਨਹੀਂ ਕਿਹਾ।
ਹੂੰ।
ਹਰ ਚੀਜ਼ ਨੂੰ, ਮੇਰੀ ਹਰ ਫੀਲਿੰਗਸ ਨੂੰ, ਹਰ ਜ਼ਰੂਰਤ ਨੂੰ ਆਪਣੀ ਇਨਕਮ ਦੇ ਅਕੋਰਡਿੰਗ ਜਾਂ ਆਪਣੀ ਉਹ ਹੈਸੀਅਤ ਦੇ ਅਕੋਰਡਿੰਗ ਉਹਨਾਂ ਨੇ ਪੂਰੀ ਕੀਤਾ।
ਜੀ।
ਅਤੇ ਮੇਰੇ ਲਈ ਤਾਂ ਬਹੁਤ ਵੱਡਾ ਆਸ਼ੀਰਵਾਦ ਆ ਉਹਨਾਂ ਦਾ। ਕਾਮਯਾਬ ਤਾਂ ਮੈਂ ਹਾਲੇ ਨਹੀਂ ਹੋਇਆ, ਪਰ ਜਿੱਥੇ ਤੱਕ ਹਾਂ ਇੱਥੇ ਤੱਕ ਉਹਨਾਂ ਦੀ ਬਦੌਲਤ ਆ।
ਹੂੰ
ਅਤੇ ਅਰਦਾਸ ਕਰਦਾ ਮਾਲਕ ਦੇ ਕਦਮਾਂ ਵਿੱਚ ਕਿ ਉਹ ਜਿੱਥੇ ਵੀ ਹੈ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਰੱਬ, ਔਰ ਉੱਥੋਂ ਹੀ ਉਹ ਮੇਰੇ 'ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ।
ਹੂੰ। ਤੁਸੀਂ ਕਾਮਯਾਬੀ, ਤੁਹਾਡੇ ਹਿਸਾਬ ਨਾਲ ਕਾਮਯਾਬੀ ਕਿਹੜੀ ਚੀਜ਼ ਹੈ? ਤੁਸੀਂ ਕਿਹਨੂੰ ਮੰਨਦੇ ਹੋ? ਤੁਸੀਂ ਕਹਿੰਦੇ ਮੈਂ ਕਾਮਯਾਬ ਨਹੀਂ ਹਾਂ। ਤੁਹਾਨੂੰ ਕੀ ਲੱਗਦਾ ਕਾਮਯਾਬੀ ਕਿਹਨੂੰ ਕਿ- ਕਿੱਦਾਂ ਦੀ ਹੁੰਦੀ ਹੈ?
ਮੇਰਾ ਹਾਲੇ ਬਹੁਤ ਵੱਡੇ ਪੱਧਰ 'ਤੇ ਕੋਈ ਗਾਣਾ ਜਾਂ ਕੋਈ ਕੈਸਟ ਸੁਪਰ ਡੁਪਰ ਹਿੱਟ ਨਹੀਂ ਹੋਈ, ਪਰ ਜਿੰਨਾ ਕਿ ਮੇਰੀ ਝੋਲੀ ਵਿੱਚ ਮੁਹੱਬਤ ਪਿਆਰ ਪਿਆ ਆ, ਮੈਂ ਉਸ ਪਰਵਰਦਗਾਰ ਦਾ ਬਹੁਤ ਵੱਡਾ ਸ਼ੁਕਰਗੁਜ਼ਾਰ ਹਾਂ।
ਹੂੰ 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 ਜੀ। ਸੋ
ਤੇ ਉਹ ਸੰਤੁਸ਼ਟੀ ਲਫ਼ਜ਼ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਉਹ ਕਦੀ ਵੀ ਨਹੀਂ ਕੋਈ ਵੀ ਬੰਦਾ ਹੁੰਦਾ।
ਜੀ
ਇਸ ਕਰਕੇ ਮੈਂ ਚਾਹੁੰਦਾ ਕਿ ਮੈਂ ਪਹਿਲਾਂ ਨਾਲੋਂ ਦੋ ਚਾਰ ਕਦਮ ਅੱਗੇ ਹੋਰ ਵਧਾਂ।
ਜੀ। ਸੋ ਜਾਂਦੇ ਜਾਂਦੇ ਸਾਨੂੰ ਇੱਕ ਗੀਤ ਜਿਹੜਾ ਤੁਹਾਡਾ ਪਸੰਦੀਦਾ ਹੈ, ਉਹ ਸਾਨੂੰ ਜ਼ਰੂਰ ਸੁਣਾਓ।
ਬਿਲਕੁਲ, ਮੇਰਾ ਅੱਜ ਕੱਲ੍ਹ ਇੱਕ ਟ੍ਰੈਂਡਿੰਗ Song ਆ, ਮੈਂ ਉਹ ਉਹਦੀਆਂ ਦੋ ਲਾਈਨਾਂ ਤੁਹਾਡੀ ਨਜ਼ਰ ਕਰ ਰਿਹਾ।
ਜੀ। ਜ਼ਰੂਰ ਜ਼ਰੂਰ।
ਲੱਭ ਲੈ ਬਹਾਨਾ ਨੀ ਚੁਬਾਰੇ ਉੱਤੇ ਆਉਣ ਦਾ, ਸੋਹਣਾ ਸੋਹਣਾ ਨੀ ਸੋਹਣਾ, ਸੋਹਣਾ ਸੋਹਣਾ ਸੋਹਣੀਏ ਨੀ ਮੁਖੜਾ ਵਿਖਾਉਣ ਦਾ। ਮਹਿਕਦੀ ਫਿਰੇ ਤੂੰ ਮਿੱਠੇ ਪਾਨ ਦੀ ਸੁਪਾਰੀਏ, ਆ ਜਾ ਹੋ ਆ ਜਾ ਗੋਰੀਏ ਨੀ ਆ ਜਾ ਗੱਪਾਂ ਛੱਪਾਂ ਮਾਰੀਏ, ਆ ਜਾ ਨੀ ਆ ਜਾ ਬਿੱਲੋ ਗੱਪਾਂ ਛੱਪਾਂ ਮਾਰੀਏ, ਗੱਪਾਂ ਛੱਪਾਂ ਮਾਰੀਏ।
ਵਾਹ ਜੀ ਵਾਹ, ਕਿਆ ਬਾਤ ਹੈ। ਤੁਹਾਡੇ ਹਿਸਾਬ ਦੇ ਨਾਲ ਸੰਗੀਤ ਦੀ ਅਸਲ ਪਰਿਭਾਸ਼ਾ ਕੀ ਹੈ? ਤੁਸੀਂ ਕੀ ਮੰਨਦੇ ਹੋ ਕਿ ਹਾਂ ਇਹ ਸੰਗੀਤ ਆ? ਕਿਉਂਕਿ ਤੁਹਾਨੂੰ ਬੜਾ ਸਮਾਂ ਹੋ ਚੁੱਕਾ ਨਾ ਇਸ ਲਾਈਨ ਦੇ ਵਿੱਚ।
ਬਿਲਕੁਲ ਬਿਲਕੁਲ ਨੀਤੂ ਜੀ, ਤੁਹਾਡਾ ਇਹ ਜਿਹੜਾ ਸਵਾਲ ਆ ਮੇਰੇ ਲਈ ਬਹੁਤ ਵੱਡਾ ਪੇਪਰ ਆ, ਸ਼ਾਇਦ ਹੋਰਾਂ ਲਈ ਵੀ ਹੋਊਗਾ।
ਜੀ।
ਤੇ ਮੈਂ ਜੋ ਤਾਲੀਮ ਲਈ ਆ ਹੁਣ ਤੱਕ ਆਪਣੇ ਵੱਡ ਵਡੇਰਿਆਂ ਤੋਂ, ਗੁਰੂ ਜੀ ਹੁਣਾਂ ਤੋਂ, ਉਹਦੇ ਅਕੋਰਡਿੰਗ ਔਰ ਆਪਣੀ ਸੋਚ ਦੇ ਅਕੋਰਡਿੰਗ ਇਹ ਕਹੂੰਗਾ ਕਿ ਮਿਊਜ਼ਿਕ ਜਾਂ ਸੰਗੀਤ ਦੀ ਪਰਿਭਾਸ਼ਾ ਜੇ ਦੁਨਿਆਵੀ ਲਫ਼ਜ਼ਾਂ ਵਿੱਚ, ਦੁਨਿਆਵੀ ਜ਼ੁਬਾਨ ਵਿੱਚ ਦੇਣੀ ਹੋਵੇ ਤਾਂ ਬਹੁਤ ਵੱਡਾ ਮੁਸ਼ਕਲ ਆ ਕੰਮ ਹੈ, ਕਿਉਂਕਿ ਸੰਗੀਤ ਇਨਸਾਨ ਦੇ ਜਨਮ ਤੋਂ ਲੈ ਕੇ ਉਹਦੀ ਐਂਡ ਤੱਕ ਨਾਲ ਨਾਲ ਆ।
ਜੀ। ਜੀ।
ਕਾਇਨਾਤ ਸੰਗੀਤ ਦੀ ਭਰੀ ਆ। ਆ ਤਾੜੀ ਵੱਜਦੀ ਇੱਕ ਲੈ ਆ, ਆਪਾਂ ਗੱਲ ਕਰ ਰਹੇ ਹਾਂ ਕਿਸੇ ਨਾ ਕਿਸੇ ਸੁਰ 'ਚ ਆ, ਹਵਾ ਚੱਲ ਰਹੀ ਆ, ਇਹ ਸੰਗੀਤ ਆ। ਸੋ ਸੰਗੀਤ ਦਾ ਤੇ ਲਫ਼ਜ਼ਾਂ ਰਾਹੀਂ ਬਿਆਨ ਕਰਨਾ ਬੜਾ ਔਖਾ ਆ ਕੰਮ, ਇਹ ਤੇ ਵਿਸ਼ਾਲ ਘੇਰਾ ਆ।
ਬਿਲਕੁਲ। ਜੀ ਬਿਲਕੁਲ। ਸੋ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਆਨੇ ਬਹਾਨੇ ਤੁਹਾਡੇ ਨਾਲ ਮੁਲਾਕਾਤ ਜਿਹੜੀ ਆ ਉਹ ਹੁੰਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ।
ਸੋ ਹੋਰ ਤਰੱਕੀਆਂ ਮਾਣੋ, ਹੋਰ ਅੱਗੇ ਵਧੋ, ਇਹੀ ਆਸ ਇਸੇ ਉਮੀਦ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਮੇਰੇ ਵੱਲੋਂ A N T V Punjabi ਦੇ ਤਮਾਮ ਦਰਸ਼ਕਾਂ ਦਾ ਔਰ ਤੁਹਾਡੀ ਸਾਰੀ ਟੀਮ ਦਾ, ਤੁਸੀਂ ਮੇਰੇ ਭੈਣ ਹੋ, ਬਹੁਤ ਬਹੁਤ ਧੰਨਵਾਦ।
Punjabi ਜੀ
ਰੱਬ ਰਾਖਾ, thanks, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।